ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲਾਂ ਕਰਾਂਗੇ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਜੀ, ਰਾਜਗੁਰੂ ਤੇ ਸੁਖਦੇਵ ਜੀ ਬਾਰੇ। ਇਹਨਾਂ ਬਾਰੇ ਸਾਰੇ ਜਾਣਦੇ ਹੀ ਹੋਣਗੇ। ਅੱਜ ਆਪਾਂ ਗੱਲ ਕਰਨੀ ਆ ਇਹਨਾਂ ਦੀਆਂ ਕੁਝ ਅਣਸੁਣੀਆਂ ਗੱਲਾਂ ਬਾਰੇ, ਜਿਹੜੀਆਂ ਸ਼ਾਇਦ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ। ਆਪਾਂ ਗੱਲ ਕਰਾਂਗੇ ਜਦੋਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ। ਫਾਂਸੀ ਦੀ ਸਜ਼ਾ ਸੁਣਾਉਣ ਤੋਂ ਬਾਅਦ ਜਦੋਂ ਉਹ ਫਾਂਸੀ ਦਾ ਰੱਸਾ ਚੁੰਮਣ ਵਾਸਤੇ ਆਪਣੀ ਜੇਲ੍ਹ ਦੀ ਕੋਠੜੀ ਦੇ ਵਿੱਚੋਂ ਚੱਲੇ ਨੇ, ਤਾਂ ਉਸ ਸਮੇਂ ਕੀ ਹੋਇਆ, ਉਸ ਬਾਰੇ ਆਪਾਂ ਅੱਜ ਗੱਲ ਕਰਾਂਗੇ। ਵਿਚਕਾਰ ਭਗਤ ਸਿੰਘ, ਸੱਜੇ ਹੱਥ ਰਾਜਗੁਰੂ, ਖੱਬੇ ਹੱਥ ਸੁਖਦੇਵ, ਬਾਹਾਂ ਵਿੱਚ ਬਾਹਾਂ ਪਾਈ ਉਹ ਹੱਸ ਰਹੇ ਸਨ। ਉਹ ਗਾ ਰਹੇ ਸਨ ਤੇ ਜਾ ਰਹੇ ਸਨ ਕਾਲ ਕੋਠੜੀ ਵੱਲ ਨੂੰ। ਜਦੋਂ ਸ਼ਾਮ ਦਾ ਸਮਾਂ ਸੀ, ਉਸ ਸਮੇਂ ਲਾਹੌਰ ਜੇਲ੍ਹ ਦੇ ਬਾਕੀ ਕੈਦੀਆਂ ਨੂੰ ਸਮੇਂ ਤੋਂ ਪਹਿਲਾਂ ਹੀ ਆਪੋ ਆਪਣੀਆਂ ਬਾਰਕਾਂ ਦੇ ਵਿੱਚ, ਆਪੋ ਆਪਣੇ ਕਮਰਿਆਂ ਦੇ ਵਿੱਚ, ਜੋ ਉਹਨਾਂ ਨੂੰ ਜੇਲ੍ਹਾਂ ਦਿੱਤੀਆਂ ਗਈਆਂ ਸਨ, ਉਹਨਾਂ ਵਿੱਚ ਸਮੇਂ ਤੋਂ ਪਹਿਲਾਂ ਹੀ ਬੰਦ ਕਰ ਦਿੱਤਾ ਗਿਆ ਸੀ। ਚੌਹਾਂ ਪਾਸੇ ਸੁੰਨ ਵਰਤ ਰਹੀ ਸੀ ਤੇ ਇੰਜ ਗਾਉਂਦੇ ਹੋਏ, "दिल से निकलेगी ना मरकर भी वतन की उल्फत, मेरी मिट्टी से भी खुशबूए वतन आएगी।" ਇਹ ਭਗਤ ਸਿੰਘ, ਰਾਜਗੁਰੂ, ਸੁਖਦੇਵ ਆਪਣੇ ਮੂੰਹੋਂ ਉੱਚੀ ਉੱਚੀ ਉਚਾਰ ਰਹੇ ਸਨ। ਤਿੰਨੋਂ ਦੇ ਤਿੰਨੋਂ ਸਿਰਲੱਥ ਸੂਰਮੇ ਕਾਲ ਕੋਠੜੀ ਵਿੱਚ ਜਾ ਵੜੇ। ਉਹਨਾਂ ਦੇ ਨਾਲ ਜੇਲ੍ਹ ਦਾ ਅਧਿਕਾਰੀ ਮੁਹੰਮਦ ਅਕਬਰ ਵੀ ਨਾਲ ਹੀ ਸੀ। ਨਾ ਕੋਈ ਹੱਥਕੜੀ, ਨਾ ਕੋਈ ਕੰਨ ਤੇ ਟੋਪ ਤੇ ਨਾ ਹੀ ਕੋਈ ਇੱਦਾਂ ਦੀ ਕੋਈ ਸ਼ੈ ਲੱਗੀ ਸੀ ਜਿਨ੍ਹਾਂ ਨਾਲ ਉਹਨਾਂ ਨੂੰ ਕੋਈ ਰੁਕਾਵਟ ਆਵੇ। ਇੰਨੇ ਖਤਰਨਾਕ ਕੈਦੀਆਂ ਨੂੰ, ਜਿਨ੍ਹਾਂ ਨੂੰ ਸਰਕਾਰ ਖਤਰਨਾਕ ਸਮਝਦੀ ਸੀ, ਇੰਨੇ ਖਤਰਨਾਕ ਕੈਦੀਆਂ ਨੂੰ ਇਹ ਕਿਸ ਤਰ੍ਹਾਂ ਫਾਂਸੀ ਘਰ ਲਿਆਇਆ ਜਾ ਰਿਹਾ ਸੀ? ਕਾਲ ਕੋਠੜੀ ਵਿੱਚ ਫਾਂਸੀ ਦੀ ਤਸਦੀਕ ਕਰਨ ਲਈ ਉਡੀਕ ਰਿਹਾ ਲਾਹੌਰ ਦਾ ਅੰਗਰੇਜ਼ ਡਿਪਟੀ ਕਮਿਸ਼ਨਰ ਇਹ ਵੇਖ ਕੇ ਬੌਖਲਾ ਜਿਹਾ ਗਿਆ ਕਿ ਮੁਹੰਮਦ ਅਕਬਰ ਨੇ ਅੱਗੇ ਵਧ ਕੇ ਉਹਨੂੰ ਹੌਸਲਾ ਦਿੱਤਾ। ਸਰਦਾਰ ਭਗਤ ਸਿੰਘ ਨੇ ਵੀ ਮੁਸਕਰਾਉਂਦੇ ਹੋਏ ਅੰਗਰੇਜ਼ੀ ਵਿੱਚ ਕਿਹਾ, ਮੈਂ ਉਸ ਦਾ ਬਿਰਤਾਂਤ ਪੰਜਾਬੀ ਵਿੱਚ ਕਰਾਂਗਾ ਕਿ ਭਗਤ ਸਿੰਘ ਜੀ ਨੇ ਮੈਜਿਸਟ੍ਰੇਟ ਨੂੰ ਅੰਗਰੇਜ਼ੀ ਵਿੱਚ ਕੀ ਕਿਹਾ ਸੀ ਕਿ ਮੈਜਿਸਟ੍ਰੇਟ ਸਾਹਿਬ, ਤੁਸੀਂ ਭਾਗਾਂ ਵਾਲੇ ਹੋ ਕਿ ਅੱਜ ਤੁਹਾਨੂੰ ਇਹ ਵੇਖਣ ਦਾ ਮੌਕਾ ਮਿਲ ਰਿਹਾ ਹੈ ਕਿ ਭਾਰਤੀ ਕ੍ਰਾਂਤੀਕਾਰੀ ਕਿਵੇਂ ਆਪਣੇ ਉੱਚੇ ਆਦਰਸ਼ ਲਈ ਖੁਸ਼ੀ-ਖੁਸ਼ੀ ਮੌਤ ਦੇ ਨਾਲ ਖੇਡ ਸਕਦੇ ਨੇ। ਤੇ ਫਿਰ ਤਿੰਨੋਂ ਦੇ ਤਿੰਨੋਂ ਆਜ਼ਾਦੀ ਦੇ ਪਰਵਾਨੇ ਪੌੜੀਆਂ ਚੜ੍ਹ ਆਪੋ ਆਪਣੀ ਥਾਂ ਫਾਂਸੀ ਦੇ ਤਖਤੇ ਤੇ ਜਾ ਕੇ ਖੜ੍ਹੇ ਹੋ ਗਏ। ਵਿਚਕਾਰ ਭਗਤ ਸਿੰਘ, ਸੱਜੇ ਹੱਥ ਰਾਜਗੁਰੂ, ਖੱਬੇ ਹੱਥ ਸੁਖਦੇਵ। ਉਹਨਾਂ ਦੇ ਸਿਰ ਤੇ ਫਾਂਸੀ ਦੇ ਫੰਦੇ ਲਟਕ ਰਹੇ ਸਨ। ਹੁਣ ਆਪੋ ਆਪਣੇ ਫੰਦੇ ਨੂੰ ਫੜ ਕੇ ਉਹਨਾਂ ਚੁੰਮਿਆ ਤੇ ਰੱਬ ਦਾ ਧੰਨਵਾਦ ਕੀਤਾ। ਇਹ ਵੇਖ ਕੇ ਅੰਗਰੇਜ਼ ਡਿਪਟੀ ਕਮਿਸ਼ਨਰ ਦੇ ਹੋਠਾਂ ਵਿੱਚੋਂ, ਉਹਦੇ ਬੁੱਲ੍ਹਾਂ ਵਿੱਚੋਂ ਨਿਕਲਿਆ ਕਿ ਅੱਜ ਮੈਂ ਰੱਬ ਨੂੰ ਸਾਖਸ਼ਾਤ ਸੂਲੀ ਤੇ ਵੇਖ ਲਿਆ ਹੈ।
ਇੰਨੇ ਵਿੱਚ ਭਗਤ ਸਿੰਘ ਤੇ ਉਸਦੇ ਸਾਥੀਆਂ ਨੇ ਨਾਅਰਾ ਲਾਇਆ, ਇਨਕਲਾਬ ਜਿੰਦਾਬਾਦ, ਤੇ ਸਾਮਰਾਜਵਾਦ ਮੁਰਦਾਬਾਦ ਦੀਆਂ ਆਵਾਜ਼ਾਂ ਪਿੱਛੋਂ ਗੂੰਜ ਪਈਆਂ। ਨਾਅਰਿਆਂ ਦੀ ਆਵਾਜ਼ ਇੰਨੀ ਤੇਜ਼ ਸੀ ਕਿ ਜੇਲ੍ਹ ਦੀਆਂ ਬੈਰਕਾਂ ਤੋਂ ਬਾਹਰ, ਜੇਲ੍ਹ ਦੇ ਕਮਰਿਆਂ ਤੋਂ ਬਾਹਰ ਖੜ੍ਹੇ ਲੋਕ ਜੋ ਭਗਤ ਸਿੰਘ ਤੇ ਰਾਜਗੁਰੂ ਸੁਖਦੇਵ ਬਾਰੇ ਗੱਲਾਂ ਸੁਣ ਕੇ ਉਸ ਜੇਲ੍ਹ ਵਿੱਚ ਉਹਨਾਂ ਨੂੰ ਵੇਖਣ ਆਏ ਸਨ, ਉਹਨਾਂ ਨੂੰ ਨਾ ਉਹਨਾਂ ਨੂੰ ਮਿਲਣ ਦਿੱਤਾ ਗਿਆ ਤੇ ਨਾ ਵੇਖਣ ਦਿੱਤਾ ਗਿਆ। ਉਹ ਸੁਣ ਰਹੇ ਸਨ ਤੇ ਇਨਕਲਾਬ ਜਿੰਦਾਬਾਦ ਦੇ ਨਾਅਰੇ, ਸਾਮਰਾਜਵਾਦ ਮੁਰਦਾਬਾਦ ਦੇ ਨਾਅਰੇ ਬਹੁਤ ਹੀ ਉੱਚੀ ਉੱਚੀ ਗੂੰਜ ਰਹੇ ਸਨ। ਇਹ ਨਾਅਰੇ ਸਾਰੀ ਜੇਲ੍ਹ ਵਿੱਚ ਇੱਕ ਬਿਜਲੀ ਦੀ ਤਰ੍ਹਾਂ ਕੈਦ ਹੋ ਗਏ, ਇੱਕ ਕੰਧ ਬਣ ਕੇ ਵਿਚਾਰ ਰਹੇ ਸਨ, ਵਿਚਰ ਰਹੇ ਸਨ। ਚੌਹਾਂ ਪਾਸੇ ਇਨਕਲਾਬ ਜਿੰਦਾਬਾਦ ਦੇ ਨਾਅਰੇ ਗੂੰਜਣ ਲੱਗ ਗਏ। ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਕਾਲ ਕੋਠੜੀ ਵਿੱਚ ਹੁਣ ਆਪੋ ਆਪਣੇ ਫੰਦੇ ਨੂੰ ਆਪੋ ਆਪਣੇ ਮੂੰਹ ਦੇ ਨਾਲ ਚੁੰਮ ਕੇ, ਬੁੱਲ੍ਹਾਂ ਦੇ ਨਾਲ ਚੁੰਮ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਮੰਨ ਕੇ ਹੋਏ ਫਾਂਸੀ ਦਾ ਰੱਸਾ ਆਪਣੇ ਗਲ ਵਿੱਚ ਪਾ ਲਿਆ ਤੇ ਹਮੇਸ਼ਾ ਲਈ ਇਸ ਫਾਨੀ ਦੁਨੀਆ ਨੂੰ ਇਸ ਇਨਕਲਾਬ ਦੇ ਰਸਤੇ ਦੇ ਉੱਤੇ ਚੱਲਦੇ ਹੋਏ ਅਣਸੁਣੀ ਮੌਤ, ਅਣਵਿਆਹੀ ਮੌਤ ਵਿਆਹ ਲਈ। ਆਜ਼ਾਦੀ ਜਿਨ੍ਹਾਂ ਦਾ ਸੁਪਨਾ ਸੀ, ਆਜ਼ਾਦੀ ਨੂੰ ਵਿਆਹੁਣ ਦੀ ਖਾਤਰ ਉਹਨਾਂ ਨੇ ਹੱਸ ਹੱਸ ਕੇ ਜਾਨਾਂ ਵਾਰ ਦਿੱਤੀਆਂ। ਸੋ ਉਸ ਵਕਤ ਇਹਨਾਂ ਦੀਆਂ ਉਮਰਾਂ, ਚੜ੍ਹੀ ਜਵਾਨੀ, ਗੋਂਦਵੇਂ ਸਰੀਰ ਤੇ ਸੀੜੀਆਂ ਮਾਵਾਂ ਦੇ ਬੱਬਰ ਸ਼ੇਰ ਪੁੱਤ ਉਸ ਦਿਨ ਹਮੇਸ਼ਾ ਲਈ ਅਲੋਪ ਹੋ ਗਏ ਤੇ ਹਮੇਸ਼ਾ ਲਈ ਇੱਕ ਇਤਿਹਾਸ ਸਿਰਜ ਗਏ ਤੇ ਨਵੀਂ ਵਣਜ ਉਚਾਰ ਗਏ ਕਿ ਆਉਣ ਵਾਲੀਆਂ ਪੀੜ੍ਹੀਆਂ ਇਹਨਾਂ ਤੋਂ ਸਿੱਖਿਆ ਲੈਣ ਕਿ ਆਪਣੀ ਇਸ ਧਰਤੀ ਦੇ ਲਈ, ਆਪਣੇ ਇਸ ਦੇਸ਼ ਦੇ ਲਈ ਕਿਸ ਤਰ੍ਹਾਂ ਸੰਘਰਸ਼ ਕਰਨਾ। ਸੋ ਉਹਨਾਂ ਨੇ ਉੱਥੇ ਉਚਾਰਿਆ ਸੀ, ਸਰਫਰੋਸ਼ੀ ਕੀ ਤਮੰਨਾ ਅਬ ਹਮਾਰੇ ਦਿਲ ਮੇਂ ਹੈ, ਦੇਖਣਾ ਹੈ ਜ਼ੋਰ ਕਿਤਨਾ ਬਾਜ਼ੂਏ ਕਾਤਿਲ ਮੇਂ ਹੈ। ਸੋ thank you ਦੋਸਤੋ, ਧੰਨਵਾਦ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਜੇ ਵੀਡੀਓ ਵਧੀਆ ਲੱਗੀ ਤਾਂ ਫੋਲੋ ਜ਼ਰੂਰ ਕਰ ਲਿਓ।